ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਵਿੱਚੋਂ ਲਈ ਗਈ ਇੱਕ ਬਹੁਤ ਪਿਆਰੀ ਕਥਾ ਬਾਰੇ ਹੈ, ਜਿਸ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਖਾਲਸੇ ਨੂੰ ਸੁਚੇਤ ਕਰਦਿਆਂ ਹੋਇਆਂ ਦੱਸਦੇ ਹਨ ਕਿ ਕਿਹੋ ਜਿਹੇ 10 ਲੋਕਾਂ ਉੱਤੇ ਕਦੇ ਵੀ ਯਕੀਨ ਨਹੀਂ ਕਰਨਾ ਚਾਹੀਦਾ ਜੋ ਆਪਾਂ ਨੂੰ ਖੁਆਰ ਕਰ ਦੇਣਗੇ, ਜਿਨ੍ਹਾਂ ਦੀ ਸੰਗਤ ਕਰਕੇ ਸਾਨੂੰ ਬਹੁਤ ਵੱਡਾ ਘਾਟਾ ਪੈ ਸਕਦਾ ਹੈ, ਜਿਨ੍ਹਾਂ ਦੀ ਸੰਗਤ ਕਰਨ ਨਾਲ ਆਪਣਾ ਜੀਵਨ ਖਰਾਬ ਹੋ ਸਕਦਾ ਹੈ। ਮਹਾਰਾਜ ਨੇ ਪਹਿਲਾਂ ਹੀ ਸੁਚੇਤ ਕਰ ਦਿੱਤਾ ਕਿ ਅਜਿਹੇ ਲੋਕਾਂ ਉੱਤੇ ਭਰੋਸਾ ਨਹੀਂ ਕਰਨਾ, ਇਹਨਾਂ ਲੋਕਾਂ ਤੋਂ ਸਦਾ ਹੀ ਬਚ ਕੇ ਰਹਿਣਾ ਹੈ। ਜਿੱਥੇ ਗੁਰਬਾਣੀ ਦੇ ਵਿੱਚ ਗੁਰਮੁਖਾਂ ਦੀ ਸੰਗਤ ਕਰਨ ਵਾਸਤੇ ਲਿਖਿਆ ਗਿਆ ਹੈ, ਉੱਥੇ ਸਾਕਤ ਬੰਦੇ, ਰੱਬ ਨਾਲੋਂ ਟੁੱਟੇ ਹੋਏ ਬੰਦਿਆਂ ਤੋਂ ਸਦਾ ਹੀ ਦੂਰੀ ਬਣਾ ਕੇ ਰੱਖਣ ਲਈ ਕਿਹਾ ਗਿਆ ਹੈ। ਜਿਹੜੇ ਇਹ ਲੋਕ ਰੱਬ ਨਾਲੋਂ ਟੁੱਟੇ ਹੋਏ ਹੁੰਦੇ ਹਨ, ਅਧਰਮੀ ਲੋਕ ਹੁੰਦੇ ਹਨ, ਨਾਸਤਿਕ ਲੋਕ ਹੁੰਦੇ ਹਨ, ਜੋ ਰੱਬ ਉੱਤੇ ਵਿਸ਼ਵਾਸ ਨਹੀਂ ਕਰਦੇ, ਅਜਿਹੇ ਲੋਕਾਂ ਨਾਲ ਭੁੱਲ ਕੇ ਵੀ ਮੇਲ ਮਿਲਾਪ ਸੰਗਤ ਨਹੀਂ ਕਰਨੀ ਚਾਹੀਦੀ। ਤੇ ਉਹ 10 ਲੋਕ ਕਿਹੜੇ ਹਨ ਤੇ ਉਹ 10 ਚੀਜ਼ਾਂ ਕਿਹੜੀਆਂ ਹਨ ਜਿਨ੍ਹਾਂ ਤੋਂ ਖਾਲਸੇ ਨੂੰ ਹਮੇਸ਼ਾ ਹੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ, ਆਓ ਇਸ ਕਥਾ ਵਿੱਚ ਸਰਵਣ ਕਰਦੇ ਹਾਂ। ਇੱਕ ਦਿਨ ਦੀ ਗੱਲ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦੀ ਪਵਿੱਤਰ ਧਰਤੀ ਉੱਤੇ ਆਪਣਾ ਦੀਵਾਨ ਸਜਾਇਆ। ਸੋਹਣੇ ਸਜੇ ਹੋਏ ਦੀਵਾਨ ਦੇ ਵਿੱਚ ਮਹਾਰਾਜ ਨੇ ਆਪਣੇ 100 ਸਾਖੀ ਵਿੱਚੋਂ ਬਚਨ ਕੀਤੇ। ਇਹੋ ਜਿਹੇ ਲੋਕ ਜਿਨ੍ਹਾਂ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ, ਜਿਨ੍ਹਾਂ ਦਾ ਕਦੇ ਵੀ ਯਕੀਨ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਹੁਣ ਮਹਾਰਾਜ ਕਹਿਣ ਲੱਗੇ ਕਿ ਚਾਰ ਕੱਕਿਆਂ ਉੱਤੇ ਕਦੇ ਵੀ ਭੁੱਲ ਕੇ ਵੀ ਯਕੀਨ ਨਾ ਕਰਨਾ। ਪਹਿਲੇ ਨੰਬਰ ਤੇ ਆਉਂਦੇ ਸਨ ਕਾਜੀ। ਇਹ ਕਾਜੀ ਲੋਕ ਕੀ ਕਰਿਆ ਕਰਦੇ ਸਨ? ਰਿਸ਼ਵਤ ਲੈ ਲੈਂਦੇ ਸਨ ਤੇ ਫੈਸਲਾ ਗਲਤ ਦੇ ਦਿਆ ਕਰਦੇ ਸਨ। ਗਰੀਬ ਮਾਰ ਕਰ ਦੇਣੀ, ਕਿਸੇ ਦਾ ਹੱਕ ਮਾਰ ਦੇਣਾ, ਕਿਉਂਕਿ ਤਕੜੇ ਕੋਲੋਂ ਪੈਸੇ ਲਏ ਜਾਂਦੇ ਸਨ ਤੇ ਮਾੜੇ ਨੂੰ ਝੂਠਾ ਸਾਬਤ ਕਰ ਦਿੱਤਾ ਜਾਂਦਾ ਸੀ, ਉਹਦਾ ਹੱਕ ਮਾਰ ਲਿਆ ਜਾਂਦਾ ਸੀ, ਜਾਂ ਕਹਿ ਦਈਏ ਗਲਤ ਬੰਦੇ ਦੇ ਹੱਕ ਵਿੱਚ ਫੈਸਲਾ ਦੇ ਦਿੰਦੇ ਸਨ ਤੇ ਬੇਕਸੂਰੇ ਬੰਦੇ ਨੂੰ ਕਸੂਰਵਾਰ ਠਹਿਰਾ ਦਿੰਦੇ ਸਨ। ਇੱਦਾਂ ਪੁਰਾਣੇ ਜ਼ਮਾਨਿਆਂ ਵਿੱਚ ਕਵੀ ਬਹੁਤ ਕੁਝ ਕਰਦੇ ਰਹੇ ਆ। ਹੁਣ ਜੇ ਆਪਣੇ ਸਿੱਖ ਇਤਿਹਾਸ ਵਿੱਚ ਹੀ ਦੇਖਿਆ ਜਾਵੇ, ਇਹਨਾਂ ਵਿੱਚ ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ ਤੇ ਸਾਹਿਬਜ਼ਾਦੇ, ਇਹਨਾਂ ਨੂੰ ਫਤਵਾ ਕਿਹਨਾਂ ਨੇ ਲਾਇਆ ਸੀ? ਫਤਵਾ ਕਾਜ਼ੀਆਂ ਨੇ ਹੀ ਲਾਇਆ ਸੀ, ਕਿਉਂਕਿ ਅਜਿਹੇ ਲੋਕ ਜਾਂ ਕਹਿ ਦਈਏ ਅਜਿਹੇ ਕਾਜ਼ੀ ਜੋ ਬਾਣਾ ਤਾਂ ਧਾਰਮਿਕ ਪਾਉਂਦੇ ਹਨ ਪਰ ਕੰਮ ਧਰਮ ਦੇ ਉਲਟ ਕਰਦੇ ਹਨ, ਤੇ ਮਹਾਰਾਜ ਕਹਿੰਦੇ ਸਨ ਕਿ ਅਜਿਹੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਗਾ। ਦੂਜੇ ਨੰਬਰ ਤੇ ਜੋ ਕੱਕਾ ਆਉਂਦਾ ਸੀ, ਉਸ ਵਿੱਚ ਮਹਾਰਾਜ ਨੇ ਕਿਹਾ ਸੀ ਕਲਾਲ। ਕਲਾਲ ਤੋਂ ਭਾਵ ਹੈ ਜੋ ਸ਼ਰਾਬ ਕੱਢਿਆ ਕਰਦੇ ਹਨ। ਇਹ ਬਹੁਤ ਜ਼ਿਆਦਾ ਤੇਜ਼ ਤੇ ਚਲਾਕ ਹੋਇਆ ਕਰਦੇ ਹਨ। ਇਹਨਾਂ ਦਾ ਪਤਾ ਹੀ ਨਹੀਂ ਹੁੰਦਾ ਇਹ ਕਦੋਂ ਬੰਦੇ ਨੂੰ ਆਪਣੇ ਜਾਲ ਵਿੱਚ ਫਸਾ ਲੈਂਦੇ ਹਨ, ਤੇ ਇਹਨਾਂ ਦੀ ਸੰਗਤ ਕਦੇ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜੋ ਸ਼ਰਾਬ ਹੈ ਉਹ ਇੱਕ ਬਹੁਤ ਮਾੜਾ ਨਸ਼ਾ ਹੈ। ਤੇ ਮਹਾਰਾਜ ਕਹਿੰਦੇ ਹਨ ਕਿ ਜੋ ਇਹਨਾਂ ਕਲਾਲਾਂ ਦਾ ਸੰਗਤ ਕਰਦਾ ਹੈ, ਕਦੇ ਨਾ ਕਦੇ ਉਸ ਦੇ ਚਿੱਤਰ ਉੱਤੇ ਵੀ ਦਾਗ ਲੱਗ ਸਕਦਾ, ਉਸ ਦੀ ਇੱਜ਼ਤ ਉੱਤੇ ਵੀ ਦਾਗ ਲੱਗ ਸਕਦਾ। ਕਦੇ ਵੀ ਅਜਿਹੇ ਸ਼ਰਾਬੀਆਂ ਕਬਾਬੀਆਂ ਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤੀਜੇ ਨੰਬਰ ਤੇ ਕੱਕਾ ਆਖਿਆ ਸੀ ਮਹਾਰਾਜ ਨੇ ਕਾਨੂੰਗੋ, ਜਿਨ੍ਹਾਂ ਦੀ ਪਦਵੀ ਤਹਿਸੀਲਦਾਰ ਤੋਂ ਉੱਪਰ ਹੁੰਦੀ ਹੈ, ਕਿਉਂਕਿ ਜ਼ਿਆਦਾਤਰ ਜੋ ਹੁੰਦੇ ਹਨ ਇਹ ਰਿਸ਼ਵਤ ਲੈ ਕੇ ਕੰਮ ਕਰਿਆ ਕਰਦੇ ਹਨ। ਜੇਕਰ ਇਹਨਾਂ ਨਾਲ ਕਿਸੇ ਦਾ ਵੀ ਕੋਈ ਮਾੜਾ ਮੋਟਾ ਮਾਮੂਲੀ ਵਿਵਾਦ ਹੋਵੇ ਤਾਂ ਇਹ ਉਹਨਾਂ ਦੀ ਜ਼ਮੀਨ ਘਟਾ ਵਧਾ ਵੀ ਦਿੰਦੇ ਹਨ ਤੇ ਰਿਸ਼ਵਤ ਲੈ ਕੇ ਕੰਮ ਕਰਿਆ ਕਰਦੇ ਹਨ। ਸਾਰੇ ਤਾਂ ਅਜਿਹੇ ਨਹੀਂ ਹੁੰਦੇ, ਪਰ ਇਹਨਾਂ ਵਿੱਚੋਂ ਕੁਝ ਲਾਲਚੀ ਤੇ ਬੇਈਮਾਨ ਜ਼ਰੂਰ ਹੁੰਦੇ ਹਨ, ਕਿਉਂਕਿ ਜੇਕਰ ਆਪਾਂ ਅੱਜ ਦਾ ਸਮਾਜ ਦੇਖੀਏ, ਅੱਜ ਦਾ ਟਾਈਮ ਦੇਖੀਏ ਤਾਂ ਅਜਿਹੇ ਲੋਕ ਆਪਾਂ ਨੂੰ ਆਮ ਹੀ ਮਿਲ ਜਾਂਦੇ ਹਨ। ਇੱਥੇ ਦੇਖਿਆ ਜਾਵੇ ਇੱਕ ਛੋਟੀ ਜਿਹੀ ਉਦਾਹਰਨ ਆ, ਆਪਾਂ ਜਦੋਂ ਕਚਹਿਰੀ ਵਿੱਚ ਜਾਂਦੇ ਹਾਂ ਤਾਂ ਉੱਥੇ ਸਾਈਨ ਕਰਨ ਦੇ ਵੀ ਪੈਸੇ ਲੱਗਦੇ ਹਨ। ਇਹ ਤਾਂ ਮਹਾਰਾਜ ਨੇ 100 ਸਾਖੀ ਦੇ ਵਿੱਚ ਵਚਨ ਕੀਤੇ ਆ ਕਿ ਕਾਨੂੰਗੋ ਅਜਿਹੇ ਹੁੰਦੇ ਹਨ ਜੋ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ। ਹੁਣ ਚੌਥੇ ਨੰਬਰ ਤੇ ਜੋ ਕੱਕਾ ਆਉਂਦਾ ਸੀ ਉਹ ਸੀ ਕਸਾਈ ਦਾ ਕੱਕਾ। ਜਿਨ੍ਹਾਂ ਕਸਾਈਆਂ ਉੱਤੇ ਕਦੇ ਨਾ ਕਦੇ ਉਸ ਅਕਾਲ ਪੁਰਖ ਦੀ ਮਿਹਰ ਹੋ ਜਾਂਦੀ ਹੈ, ਉਹ ਤਾਂ ਇਹ ਕੰਮ ਛੱਡ ਦਿੰਦੇ ਹਨ, ਭਗਤ ਬਣ ਜਾਣਗੇ ਉਹ ਤਾਂ ਛੱਡ ਕੇ ਕਸਾਈ ਦਾ ਕੰਮ। ਜਿਵੇਂ ਭਾਈ ਭਗਤ ਸਧਨਾ ਜੀ ਸਨ, ਇਹ ਭਗਤ ਬਣ ਗਏ ਸਨ ਕਸਾਈ ਦਾ ਕੰਮ ਛੱਡ ਕੇ। ਪਰ ਇੱਥੇ ਗੱਲ ਆਪਾਂ ਉਹਨਾਂ ਦੀ ਕਰ ਰਹੇ ਹਾਂ ਜੋ ਗੁਰੂ ਪਰਮਾਤਮਾ ਨਾਲੋਂ, ਬਾਣੀ ਨਾਲੋਂ ਟੁੱਟ ਟੁੱਟ ਕੇ ਆਪਣਾ ਇਹ ਕੰਮ ਕਰਦੇ ਹਨ। ਇਹ ਜੋ ਕਸਾਈ ਹੁੰਦੇ ਹਨ ਇਹ ਬੜੇ ਨਿਰਦਈ ਹੁੰਦੇ ਹਨ, ਇਹ ਕੁਝ ਵੀ ਕਰ ਸਕਦੇ ਆ, ਕਿਉਂਕਿ ਇਹਨਾਂ ਨੂੰ ਪੈਸੇ ਦਾ ਲਾਲਚ ਹੁੰਦਾ ਤੇ ਪੈਸੇ ਦੇ ਮਾਰੇ ਇਹ ਕੁਝ ਵੀ ਕਰ ਸਕਦੇ ਆ। ਕਿਸੇ ਬੇਜ਼ਬਾਨੇ ਦੀ ਜਾਨ ਵੀ ਲੈ ਸਕਦੇ ਆ, ਜੋ ਕਿ ਇਹ ਲੈਂਦੇ ਹਨ, ਆਪਣਾ ਕਿੱਤਾ ਬਣਾਈ ਬੈਠੇ ਹਨ। ਫਿਰ ਮਹਾਰਾਜ ਨੇ ਆਪਣੇ ਮੁਖੋਂ ਫਰਮਾਇਆ ਕਿ ਭਾਈ ਅੱਗੇ ਤੋਂ ਇਹ ਚਾਰ ਕੱਕੇ ਤੁਸੀਂ ਯਾਦ ਰੱਖਣੇ ਆ। ਹੁਣ ਅੱਗੇ ਮਹਾਰਾਜ ਮੁਖੋਂ ਫਰਮਾਉਂਦੇ ਹਨ ਕਿ ਜੋ ਸੌਂਕਣ ਹੁੰਦੀ ਹੈ, ਜਿਵੇਂ ਕਿ ਇੱਕ ਘਰ ਵਾਲੇ ਦੀਆਂ ਦੋ ਪਤਨੀਆਂ, ਉਹਨਾਂ ਦੀ ਕਦੇ ਵੀ ਆਪਸ ਵਿੱਚ ਦੀ ਨਹੀਂ ਬਣਦੀ। ਇੱਥੋਂ ਤੱਕ ਕਿ ਉਹ ਇੱਕ ਦੂਜੇ ਦੇ ਬੱਚੇ ਨੂੰ ਵੀ ਮਾਰਨ ਤੱਕ ਜਾਂਦੀਆਂ ਹਨ ਤੇ ਉਹ ਕਹਿ ਦਿੰਦੀਆਂ ਹਨ ਕਿ ਜੇਕਰ ਇਸ ਦਾ ਬੱਚਾ ਮਰ ਜਾਵੇਗਾ ਤਾਂ ਮੇਰਾ ਬੱਚਾ ਅੱਗੇ ਵਧੇਗਾ। ਜੇ ਇੱਥੇ ਆਪਾਂ ਗੱਲ ਕਰੀਏ, ਜਿਵੇਂ ਭਗਤ ਧਰੂ ਜੀ ਸਨ, ਉਹਨਾਂ ਦੀ ਵੀ ਮਤਰੇਈ ਮਾਂ ਨੇ ਭਗਤ ਧਰੂ ਜੀ ਨੂੰ ਆਪਣੇ ਪਿਤਾ ਦੀ ਬੁੱਕਲ ਵਿੱਚੋਂ ਉਠਾ ਕੇ ਖੜ੍ਹਾ ਕਰ ਦਿੱਤਾ ਸੀ ਕਿ ਮੇਰੀ ਸੌਕਣ ਦਾ ਪੁੱਤ ਆਪਣੇ ਪਿਓ ਦੀ ਗੋਦੀ ਦੇ ਵਿੱਚ ਕਿਵੇਂ ਬਹਿ ਗਿਆ। ਉਹਨਾਂ ਤੋਂ ਉਹ ਜਰਿਆ ਨਹੀਂ ਸੀ ਗਿਆ ਆਪਣੇ ਪਿਤਾ ਦੀ ਗੋਦੀ ਦੇ ਵਿੱਚ ਬੈਠਾ ਹੋਇਆ। ਇਸੇ ਕਰਕੇ ਹੀ ਮਹਾਰਾਜ ਕਹਿੰਦੇ ਹਨ ਕਿ ਭਾਈ ਕਦੇ ਵੀ ਸੌਂਕਣ ਦਾ ਇਤਬਾਰ ਨਹੀਂ ਕਰਨਾ ਚਾਹੀਦਾ, ਉਸ ਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਫਿਰ ਅੱਗੇ ਮਹਾਰਾਜ ਜ਼ਿਕਰ ਕਰਦੇ ਹਨ ਕਿ ਭਾਈ ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਓ, ਉਸ ਦੇ ਅੰਦਰ ਤਾਂ ਜ਼ਹਿਰ ਹੁੰਦੀ ਹੈ ਬਹੁਤ ਜ਼ਿਆਦਾ, ਉਹ ਕਿਤੇ ਨਾ ਕਿਤੇ ਤਾਂ ਡੰਗ ਮਾਰੇਗਾ ਹੀ। ਐਵੇਂ ਹੀ ਅੱਜ ਕੱਲ੍ਹ ਦੇ ਲੋਕਾਂ ਦੀ ਪ੍ਰਵਿਰਤੀ ਹੈ, ਉਹਨਾਂ ਨਾਲ ਜਿੰਨਾ ਮਰਜ਼ੀ ਚੰਗਾ ਕਰ ਲਓ, ਜਿੰਨਾ ਚਾਹੇ ਮਰਜ਼ੀ ਚੰਗਾ ਕਰ ਲਓ, ਪਰ ਇੱਕ ਨਾ ਇੱਕ ਦਿਨ ਉਹਨਾਂ ਨੇ ਤੁਹਾਨੂੰ ਡੰਗ ਮਾਰਨਾ ਹੀ ਹੈ, ਧੋਖਾ ਦੇਣਾ ਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸ਼ੇਰ, ਉਹ ਕਹਿੰਦੇ ਹਨ ਕਿ ਸ਼ੇਰ ਦਾ ਵੀ ਯਕੀਨ ਨਹੀਂ ਕਰਨਾ ਚਾਹੀਦਾ, ਚਾਹੇ ਉਹ ਜੰਗਲ ਦਾ ਰਾਜਾ ਕਹਾਉਂਦਾ, ਪਰ ਆਪਾਂ ਉਦਾਹਰਨ ਦੇ ਤਹਿਤ ਸਰਕਸ ਵਿੱਚ ਸ਼ੇਰ ਨੂੰ ਕਾਬੂ ਹੁੰਦਿਆਂ ਦੇਖਿਆ, ਪਰ ਜਦੋਂ ਕਦੇ ਉਹ ਭੜਕ ਜਾਂਦਾ ਗਾ, ਉਹ ਕਈਆਂ ਨੂੰ ਜ਼ਖਮੀ ਕਰ ਦਿੰਦਾ ਗਾ। ਤੇ ਮਹਾਰਾਜ ਕਹਿੰਦੇ ਹਨ ਕਿ ਭਾਈ ਜਾਨਵਰ ਤਾਂ ਜਾਨਵਰ ਹੀ ਹੁੰਦਾ ਹੈ, ਇਹਨਾਂ ਉੱਤੇ ਕਦੇ ਯਕੀਨ ਨਹੀਂ ਕਰਨਾ ਚਾਹੀਦਾ। ਹੁਣ ਮਹਾਰਾਜ ਤਾਂ ਅਕਾਲ ਪੁਰਖ ਖੁਦ ਪਰਮਾਤਮਾ ਸਨ, ਉਹਨਾਂ ਨੇ ਤਾਂ ਸ਼ੇਰ ਦਾ ਸ਼ਿਕਾਰ ਵੀ ਕੀਤਾ, ਪਰ ਉਹਨਾਂ ਨੇ ਇਹ 100 ਸਾਖੀ ਵਿੱਚ ਇਸ ਕਰਕੇ ਗੱਲਾਂ ਲਿਖੀਆਂ ਹਨ ਕਿਉਂਕਿ ਆਪਾਂ ਸੁਚੇਤ ਹੋ ਸਕੀਏ। ਅੱਗੇ ਮਹਾਰਾਜ ਕਹਿੰਦੇ ਹਨ ਸੁਨਿਆਰੇ ਕਾਟ ਕੱਟਦੇ ਹਨ ਤੇ ਆਪਾਂ ਅਕਸਰ ਹੀ ਇਹ ਚੀਜ਼ਾਂ ਪੜ੍ਹਦੇ ਹਾਂ ਕਿ ਸੁਨਿਆਰੇ ਨੇ ਧੋਖਾਧੜੀ ਕਰ ਲਈ। ਤੇ ਸਾਰਿਆਂ ਦੀ ਗੱਲ ਤਾਂ ਨਹੀਂ ਹੋ ਰਹੀ, ਪਰ ਕੁਝ ਵਿੱਚੋਂ ਅਜਿਹੇ ਲੋਕ ਹੁੰਦੇ ਹਨ, ਜੇਕਰ ਇੱਕ ਮਾੜਾ ਹੁੰਦਾ ਤਾਂ ਉਹ ਬਹੁਤਿਆਂ ਨੂੰ ਖਰਾਬ ਕਰ ਦਿੰਦਾ ਗਾ। ਇਸ ਕਰਕੇ ਸੁਨਿਆਰੇ ਵੀ ਕਿਸੇ ਨੂੰ ਬਖਸ਼ਦੇ ਨਹੀਂ, ਉਹ ਆਪਣੀ ਕਾਟ ਕੱਟਦੇ ਹੀ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੋ 9ਵੇਂ ਨੰਬਰ ਤੇ ਆਉਂਦਾ ਸੀ ਉਹ ਸੀ ਲੋਭੀ। ਮਹਾਰਾਜ ਕਹਿੰਦੇ ਹਨ ਕਿ ਲਾਲਚੀ ਬੰਦਾ ਉੱਥੇ ਧੋਖਾ ਦਿੰਦਾ ਜਿੱਥੇ ਕੋਈ ਵੀ ਹੱਥ ਨਹੀਂ ਪਾਉਂਦਾ। 10ਵੇਂ ਨੰਬਰ ਤੇ ਮਹਾਰਾਜ ਕਹਿੰਦੇ ਹਨ ਕਿ ਨਿਗਰੇ ਬੰਦੇ ਦਾ ਕਦੇ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਨਿਗਰੇ ਤੋਂ ਭਾਵ ਹੈ ਜਿਸ ਉੱਤੇ ਗੁਣ ਕੀਤਾ ਜਾਵੇ ਪਰ ਉਹ ਗੁਣ ਨੂੰ ਨਾ ਮੰਨੇ, ਉਸ ਨੂੰ ਨਿਗੁਰਾ ਕਹਿੰਦੇ ਹਨ। ਕਿਉਂਕਿ ਸਤਿਗੁਰ ਬਾਝੋਂ ਗੁਰ ਨਹੀਂ ਕੋਏ, ਨੁਗਰੇ ਕਾ ਹੈ ਨਾਉ ਬੁਰਾ। ਜੋ ਗੁਰੂ ਦੀ ਸੰਗਤ ਵਿੱਚ ਨਹੀਂ ਪੈਂਦਾ, ਜੋ ਗੁਰੂ ਦੇ ਦੱਸੇ ਹੋਏ ਮਾਰਗ ਵਿੱਚ ਨਹੀਂ ਚੱਲਦਾ, ਅਜਿਹੇ ਲੋਕਾਂ ਦਾ ਵਿਸ਼ਵਾਸ ਕਰਨਾ ਵੀ ਗਲਤ ਹੋਵੇਗਾ, ਕਿਉਂਕਿ ਅਜਿਹੇ ਲੋਕਾਂ ਦਾ ਸਾਥ ਦੇਣ ਤੇ ਬਦਨਾਮੀ ਖੱਟੀ ਜਾ ਸਕਦੀ ਹੈ। ਤੇ ਇਹ ਮਹਾਰਾਜ ਨੇ 10 ਲੋਕ ਦੱਸੇ ਆ ਆਪਣੀ 100 ਸਾਖੀ ਦੇ ਵਿੱਚ। ਤੇ ਇਹ ਸੀ ਇਹ 10 ਲੋਕਾਂ ਦਾ ਇਤਿਹਾਸ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।